ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਸਭ ਦਾ।
ਸਤਿ ਸ੍ਰੀ ਅਕਾਲ ਜੀ।
ਅੱਜ ਅਸੀਂ ਕੈਨੇਡਾ ਨਾਲ ਜੁੜੀਆਂ ਕੁਝ ਖਾਸ ਖਬਰਾਂ ਤੇ ਨਜ਼ਰ ਮਾਰਨ ਵਾਲੇ ਹਾਂ, ਖਾਸ ਤੌਰ ਤੇ ਉਹਨਾਂ ਪੰਜਾਬੀਆਂ ਲਈ ਜੋ ਕੈਨੇਡਾ ਜਾਣਾ ਚਾਹੁੰਦੇ ਨੇ ਜਾਂ ਉੱਥੇ ਰਹਿ ਰਹੇ ਨੇ।
ਹਾਂਜੀ, ਕੁਝ ਅਹਿਮ ਅਪਡੇਟਸ ਨੇ ਇਮੀਗ੍ਰੇਸ਼ਨ ਤੇ ਉੱਥੋਂ ਦੀ ਆਰਥਿਕਤਾ ਨਾਲ ਸੰਬੰਧਿਤ। ਤਿੰਨ ਵੱਡੀਆਂ ਖਬਰਾਂ ਨੇ ਜੀ।
ਹਾਂ, ਜਿਨ੍ਹਾਂ ਨੂੰ ਕਈ ਲੋਕ ਖੁਸ਼ਖਬਰੀਆਂ ਵੀ ਕਹਿ ਰਹੇ ਹੈ, ਪਰ ਆਪਾਂ ਸਿਰਫ ਖਬਰ ਦੱਸਣੀ ਨਹੀਂ, ਸਗੋਂ ਉਹਦੀ ਤਹਿ ਤੱਕ ਜਾਣਾ ਹੈ। ਮਤਲਬ ਉਹਦਾ ਅਸਲ ਮਾਇਨਾ ਕੀ ਹੈ, ਕਿਵੇਂ ਅਸਰ ਪਾ ਸਕਦੀ ਹੈ।
ਬਿਲਕੁਲ, ਇਹ ਸਮਝਣਾ ਜ਼ਰੂਰੀ ਹੈ ਕਿ ਇਹਨਾਂ ਖਬਰਾਂ ਦਾ ਅਸਲ ਮਤਲਬ ਕੀ ਨਿਕਲਦਾ ਹੈ।
ਚਲੋ ਫਿਰ ਸ਼ੁਰੂ ਕਰਦੇ ਹਾਂ। ਤਿੰਨ ਮੁੱਖ ਗੱਲਾਂ ਨੇ ਅੱਜ। ਪਹਿਲੀ, ਕੈਨੇਡਾ ਦੇ ਪੰਜ ਸੂਬਿਆਂ 'ਚ ਮਿਨੀਮਮ ਵੇਜ ਯਾਨੀ ਘੱਟੋ-ਘੱਟ ਤਨਖਾਹ ਵਧ ਰਹੀ ਹੈ।
ਹਾਂਜੀ।
ਦੂਜੀ, L M I A ਤੇ ਫੋਰਨ ਵਰਕਰ ਪ੍ਰੋਗਰਾਮ ਬਾਰੇ ਇੱਕ ਵੱਡਾ ਸਪਸ਼ਟੀਕਰਨ ਆਇਆ ਹੈ।
ਉਹ ਅੱਛਾ, ਇਹ ਕਾਫੀ ਚਰਚਾ 'ਚ ਸੀ।
ਹਾਂਜੀ, ਬਿਲਕੁਲ। ਤੇ ਤੀਜੀ, P G P ਮਤਲਬ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਪ੍ਰੋਗਰਾਮ, ਉਹਦੀ ਡੈਡਲਾਈਨ ਬਾਰੇ ਇੱਕ ਜ਼ਰੂਰੀ ਅਪਡੇਟ।
ਠੀਕ ਹੈ ਜੀ।
ਤਾਂ ਸ਼ੁਰੂ ਕਰਦੇ ਹਾਂ ਪਹਿਲੀ ਖਬਰ ਤੋਂ, ਜਿਹੜੀ ਸਿੱਧੀ ਜੇਬ ਨਾਲ ਜੁੜੀ ਹੈ, ਘੱਟੋ-ਘੱਟ ਤਨਖਾਹ। ਕਹਿੰਦੇ ਆ ਪੰਜ ਸੂਬਿਆਂ 'ਚ ਵਧ ਰਹੀ ਹੈ, ਪਰ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ।
ਹਾਂਜੀ, ਇਹ ਤਾਰੀਖ ਨੋਟ ਕਰਨ ਵਾਲੀ ਹੈ, ਦੋ ਹਜ਼ਾਰ ਪੱਚੀ, ਮਤਲਬ ਅਜੇ ਇੱਕ ਸਾਲ ਤੋਂ ਵੱਧ ਸਮਾਂ ਹੈਗਾ।
ਹਾਂ, ਤਾਂ ਦੇਖੀਏ ਕਿੱਥੇ ਕਿੰਨੀ ਵਧ ਰਹੀ ਹੈ। ਓਨਟਾਰੀਓ 'ਚ ਸਤਾਰਾਂ ਵੀਹ ਤੋਂ ਸਤਾਰਾਂ ਸੱਠ ਹੋ ਜਾਣੀ ਹੈ, ਚਾਲੀ ਸੈਂਟ ਦਾ ਵਾਧਾ।
ਠੀਕ ਹੈ, ਥੋੜਾ ਜਿਹਾ ਵਾਧਾ।
ਫਿਰ ਨੋਵਾ ਸਕੋਸ਼ੀਆ, ਇੱਥੇ ਕਾਫੀ ਹੈ, ਪੰਦਰਾਂ ਸੱਤਰ ਤੋਂ ਸਿੱਧੀ ਸੋਲਾਂ ਪੰਜਾਹ, ਪੂਰੇ ਅੱਸੀ ਸੈਂਟ।
ਹਾਂ, ਇਹ ਕਾਫੀ ਜ਼ਿਆਦਾ ਹੈ ਬਾਕੀਆਂ ਦੇ ਮੁਕਾਬਲੇ।
ਫਿਰ ਪ੍ਰਿੰਸ ਐਡਵਰਡ ਆਈਲੈਂਡ ਸੋਲਾਂ ਡਾਲਰ ਤੋਂ ਸੋਲਾਂ ਪੰਜਾਹ, ਯਾਨੀ ਪੰਜਾਹ ਸੈਂਟ।
ਹੂੰ।
ਮੈਨੀਟੋਬਾ 'ਚ ਪੰਦਰਾਂ ਅੱਸੀ ਤੋਂ ਸੋਲਾਂ ਡਾਲਰ, ਸਿਰਫ ਵੀਹ ਸੈਂਟ।
ਬਹੁਤ ਹੀ ਮਾਮੂਲੀ।
ਤੇ ਸਸਕਾਚਵਾਨ 'ਚ ਪੰਦਰਾਂ ਸੌ ਤੋਂ ਪੰਦਰਾਂ ਪੈਂਤੀ, ਯਾਨੀ ਪੈਂਤੀ ਸੈਂਟ।
ਹਾਂਜੀ, ਤਾਂ ਦੇਖੋ, ਇਹ ਵਾਧੇ ਵੱਖੋ ਵੱਖਰੇ ਨੇ ਹਰ ਸੂਬੇ 'ਚ। ਨੋਵਾ ਸਕੋਸ਼ੀਆ ਵਾਲਾ ਥੋੜਾ ਧਿਆਨ ਖਿੱਚਦਾ ਹੈ, ਪਰ ਇਹ ਦੱਸਦੇ ਨੇ ਕਿ ਸਰਕਾਰਾਂ ਮਹਿੰਗਾਈ ਦੇ ਅਸਰ ਨੂੰ ਖਾਸ ਕਰਕੇ ਘੱਟ ਕਮਾਈ ਵਾਲਿਆਂ ਤੇ ਸਮਝ ਰਹੀਆਂ ਨੇ। ਕੋਸ਼ਿਸ਼ ਹੈ ਰਾਹਤ ਦੇਣ ਦੀ।
ਪਰ ਇਹ ਦੋ ਹਜ਼ਾਰ ਪੱਚੀ 'ਚ ਲਾਗੂ ਹੋਣਾ ਹੈ, ਇਹ ਥੋੜਾ ਅਜੀਬ ਨਹੀਂ? ਮਹਿੰਗਾਈ ਤਾਂ ਹੁਣੇ ਹੈ।
ਹਾਂ, ਇਹ ਗੱਲ ਸੋਚਣ ਵਾਲੀ ਹੈ। ਹੋ ਸਕਦਾ ਹੈ ਸਰਕਾਰਾਂ ਨੂੰ ਮਤਲਬ ਪਲੈਨਿੰਗ ਲਈ ਸਮਾਂ ਚਾਹੀਦਾ ਹੋਵੇ, ਜਾਂ ਫਿਰ ਕਾਰੋਬਾਰਾਂ ਨੂੰ ਤਿਆਰੀ ਦਾ ਮੌਕਾ ਦੇ ਰਹੇ ਹੋਣ, ਜਾਂ ਇਹ ਵੀ ਹੋ ਸਕਦਾ ਹੈ ਕਿ ਇਹ ਅਗਲੇ ਸਾਲ ਦੀ ਸੰਭਾਵਿਤ ਮਹਿੰਗਾਈ ਨੂੰ ਦੇਖ ਕੇ ਤੈਅ ਕੀਤਾ ਗਿਆ ਹੋਵੇ।
ਤਾਂ ਕੀ ਇਹ ਵਾਧੇ, ਖਾਸ ਕਰਕੇ ਜਿੱਥੇ ਵੀਹ ਜਾਂ ਚਾਲੀ ਸੈਂਟ ਹੀ ਵਧੇ ਆ, ਕੀ ਉਹ ਦੋ ਹਜ਼ਾਰ ਪੱਚੀ 'ਚ ਅਸਲ 'ਚ ਕੋਈ ਫਰਕ ਪਾਉਣਗੇ?
ਦੇਖੋ, ਘੱਟੋ ਘੱਟ ਤਨਖਾਹ ਵਾਲਿਆਂ ਲਈ ਤਾਂ ਹਰ ਸੈਂਟ ਮਾਇਨੇ ਰੱਖਦਾ ਹੈ। ਪਰ ਹਾਂ, ਇਹ ਕਹਿਣਾ ਔਖਾ ਕਿ ਇਹ ਉਸ ਵੇਲੇ ਦੀ ਮਹਿੰਗਾਈ ਦਾ ਪੂਰਾ ਮੁਕਾਬਲਾ ਕਰ ਸਕਣਗੇ ਜਾਂ ਨਹੀਂ। ਇਹ ਸ਼ਾਇਦ ਇੱਕ ਸੰਤੁਲਨ ਬਣਾਉਣ ਦੀ ਕੋਸ਼ਿਸ਼ ਹੈ, ਕਾਮਿਆਂ ਨੂੰ ਥੋੜੀ ਰਾਹਤ ਤੇ ਕੰਪਨੀਆਂ ਤੇ ਬਹੁਤਾ ਬੋਝ ਵੀ ਨਾ ਪਵੇ।
ਠੀਕ।
ਪਰ ਹਾਂ, ਘੱਟੋ ਘੱਟ ਇਹ ਪਤਾ ਲੱਗਦਾ ਹੈ ਕਿ ਤਨਖਾਹਾਂ ਸਥਿਰ ਨਹੀਂ, ਹਾਲਾਤ ਮੁਤਾਬਿਕ ਬਦਲ ਰਹੀਆਂ ਨੇ।
ਚਲੋ, ਇਹ ਤਾਂ ਹੋ ਗਈ ਤਨਖਾਹ ਦੀ ਗੱਲ। ਹੁਣ ਆਉਂਦੇ ਹਾਂ ਦੂਜੀ ਵੱਡੀ ਖਬਰ ਤੇ, L M I A ਵਾਲੀ।
ਇਹ ਉਹਨਾਂ ਸਾਰੇ ਪੰਜਾਬੀਆਂ ਲਈ ਬਹੁਤ ਜ਼ਰੂਰੀ ਹੈ ਜੋ L M I A work permit ਤੇ ਕੈਨੇਡਾ ਜਾਣ ਦਾ ਸੋਚ ਰਹੇ ਨੇ।
ਹਾਂਜੀ, L M I A ਯਾਨੀ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ।
ਪਿੱਛੇ ਜਿਹੇ ਕਾਫੀ ਰੌਲਾ ਸੀ, ਖਾਸ ਕਰਕੇ ਪੀਅਰ ਪੋਲੀਵੀਆ ਵੱਲੋਂ, ਕਿ ਇਹ ਫੋਰਨ ਵਰਕਰ ਪ੍ਰੋਗਰਾਮ ਬੰਦ ਕਰੋ, ਬਾਹਰੋਂ ਬੰਦੇ ਨਾ ਮੰਗਵਾਓ।
ਹਾਂ, ਕਾਫੀ ਬਹਿਸ ਚੱਲ ਰਹੀ ਸੀ ਇਸ ਤੇ, ਅਨਿਸ਼ਚਿਤਤਾ ਬਣ ਗਈ ਸੀ।
ਪਰ ਹੁਣ ਕਹਿੰਦੇ ਆ ਇਮੀਗ੍ਰੇਸ਼ਨ ਮੰਤਰੀ ਲੀਨਾ ਮੈਟਲਿਜ, ਉਹਨਾਂ ਨੇ ਪਾਰਲੀਮੈਂਟ 'ਚ ਬਿਆਨ ਦਿੱਤਾ। ਉਹਨਾਂ ਨੇ ਸਾਫ਼ ਕਿਹਾ ਕਿ ਕੈਨੇਡਾ ਦੀਆਂ ਕੰਪਨੀਆਂ ਨੂੰ ਬਾਹਰਲੇ ਕਾਮਿਆਂ ਦੀ ਲੋੜ ਹੈਗੀ ਹੈ।
ਅੱਛਾ।
ਉਹਨਾਂ ਦਾ ਕਹਿਣਾ ਹੈ ਕਿ ਬਾਹਰੋਂ ਬੰਦੇ ਤਾਂ ਹੀ ਮੰਗਵਾਉਂਦੇ ਐ ਜਦੋਂ ਕੈਨੇਡਾ 'ਚ ਉਸ ਕੰਮ ਲਈ ਲੋਕ ਨਹੀਂ ਮਿਲਦੇ ਜਾਂ ਕਮੀ ਹੁੰਦੀ ਹੈ, ਤੇ ਇਹ ਪ੍ਰੋਗਰਾਮ ਬੰਦ ਨਹੀਂ ਕੀਤਾ ਜਾ ਸਕਦਾ।
ਇਹ ਬਹੁਤ ਵੱਡਾ ਬਿਆਨ ਹੈ, ਮਤਲਬ ਸਰਕਾਰ ਵੱਲੋਂ ਇੱਕ ਤਰ੍ਹਾਂ ਦੀ ਨੀਤੀਗਤ ਸਪਸ਼ਟਤਾ।
ਇਸ ਨਾਲ ਉਹਨਾਂ ਹਜ਼ਾਰਾਂ ਲੋਕਾਂ ਨੂੰ ਤਸੱਲੀ ਮਿਲੀ ਹੋਣੀ ਹੈ ਜਿਨ੍ਹਾਂ ਦਾ ਕੈਨੇਡਾ ਆਉਣ ਦਾ ਸੁਪਨਾ ਇਸੇ L M I A ਤੇ ਟਿਕਿਆ ਸੀ।
ਹਾਂਜੀ, ਤੇ ਕੰਪਨੀਆਂ ਲਈ ਵੀ ਰਾਹਤ ਹੋਗੀ ਜਿਨ੍ਹਾਂ ਨੂੰ ਕਾਮਿਆਂ ਦੀ ਕਮੀ ਸੀ।
ਬਿਲਕੁਲ। ਪਰ ਦੇਖੋ, ਇਹ ਮੁੱਦਾ ਉਂਝ ਵੀ ਕਾਫੀ ਪੇਚੀਦਾ ਹੈ। ਇੱਕ ਪਾਸੇ ਸਰਕਾਰ ਤੇ ਕਾਰੋਬਾਰੀ ਨੇ ਜੋ ਕਹਿੰਦੇ ਹੈ ਕਿ ਆਰਥਿਕਤਾ ਲਈ ਬਾਹਰਲੇ ਕਾਮੇ ਜ਼ਰੂਰੀ ਨੇ। ਦੂਜੇ ਪਾਸੇ ਪੋਲੀਵਰ ਵਰਗੇ ਆਲੋਚਕ ਨੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਇਸ ਨਾਲ ਕੈਨੇਡੀਅਨਾਂ ਦੀ ਨੌਕਰੀਆਂ ਜਾਂ ਤਨਖਾਹਾਂ ਤੇ ਅਸਰ ਪੈਂਦਾ।
ਹਾਂ, ਦੋਵੇਂ ਪਾਸੇ ਦੀਆਂ ਦਲੀਲਾਂ ਨੇ। ਬਿਲਕੁਲ। ਮੰਤਰੀ ਦੇ ਬਿਆਨ ਨੇ ਫਿਲਹਾਲ ਸਰਕਾਰ ਦਾ ਰੁਖ ਸਾਫ਼ ਕਰ ਦਿੱਤਾ, ਪਰ ਇਹ ਬਹਿਸ ਸ਼ਾਇਦ ਅੱਗੇ ਵੀ ਚੱਲਦੀ ਰਹੇ। ਆਪਾਂ ਤਾਂ ਸਿਰਫ ਦੋਵੇਂ ਪਾਸੇ ਦੱਸ ਰਹੇ ਹਾਂ ਜੋ ਸਰੋਤਾਂ 'ਚ ਕਿਹਾ ਗਿਆ।
ਸਹੀ ਗੱਲ ਹੈ। ਤਾਂ ਫਿਲਹਾਲ ਜਿਹੜੇ L M I A ਤੇ ਜਾਣਾ ਚਾਹੁੰਦੇ ਨੇ, ਉਹਨਾਂ ਲਈ ਦਰਵਾਜ਼ੇ ਖੁੱਲੇ ਰਹਿਣਗੇ, ਇਹੀ ਸੰਦੇਸ਼ ਹੈ?
ਹਾਂਜੀ, ਫਿਲਹਾਲ ਤਾਂ ਇਹੀ ਲੱਗ ਰਿਹਾ ਹੈ, ਇਹ ਪ੍ਰੋਗਰਾਮ ਜਾਰੀ ਹੈ।
ਪਰ ਨਜ਼ਰ ਰੱਖਣੀ ਪਵੇਗੀ ਕਿ ਅੱਗੇ ਕੀ ਹੁੰਦਾ।
ਬਿਲਕੁਲ, ਨੀਤੀਆਂ ਬਦਲਦੀਆਂ ਰਹਿੰਦੀਆਂ ਨੇ।
ਠੀਕ ਹੈ, ਹੁਣ ਚੱਲਦੇ ਹਾਂ ਤੀਜੀ ਤੇ ਆਖਰੀ ਅਹਿਮ ਖਬਰ ਵੱਲ। ਇਹ ਪੀ ਜੀ ਪੀ ਯਾਨੀ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਪ੍ਰੋਗਰਾਮ ਬਾਰੇ ਹੈ, ਜਿਹੜੇ ਲੋਕ ਆਪਣੇ ਮਾਪਿਆਂ ਨੂੰ ਜਾਂ ਦਾਦਾ ਦਾਦੀ, ਨਾਨਾ ਨਾਨੀ ਨੂੰ ਪੱਕੇ ਤੌਰ ਤੇ ਕੈਨੇਡਾ ਬੁਲਾਉਣਾ ਚਾਹੁੰਦੇ ਨੇ।
ਹਾਂਜੀ, ਪੀ ਜੀ ਪੀ।
ਹੁਣ ਪਿੱਛੇ ਜਿਹੇ ਕਾਫੀ ਸੱਦਾ ਪੱਤਰ I T A ਭੇਜੇ ਗਏ ਸੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਦੋ ਹਜ਼ਾਰ ਵੀਹ 'ਚ ਦਿਲਚਸਪੀ ਦਿਖਾਈ ਸੀ, ਤਕਰੀਬਨ ਪੈਂਤੀ ਹਜ਼ਾਰ ਸੱਤ ਸੌ।
ਹਾਂ, ਬਹੁਤ ਸਾਰੇ ਪਰਿਵਾਰ ਉਡੀਕ ਕਰ ਰਹੇ ਸੀ।
ਹੁਣ ਸਭ ਤੋਂ ਜ਼ਰੂਰੀ ਗੱਲ, ਜਿਨ੍ਹਾਂ ਨੂੰ ਇਹ I T A ਮਿਲੇ ਨੇ, ਉਹਨਾਂ ਨੇ ਆਪਣੀ ਪੂਰੀ ਅਰਜ਼ੀ ਜਮ੍ਹਾਂ ਕਰਾਉਣੀ ਹੈ ਤੇ ਉਸ ਦੀ ਆਖਰੀ ਤਾਰੀਖ ਹੈ ਅੱਠ ਅਕਤੂਬਰ ਦੋ ਹਜ਼ਾਰ ਚੌਵੀ। ਮੈਂ ਦੁਬਾਰਾ ਕਹਿ ਰਹੀ ਹਾਂ, ਅੱਠ ਅਕਤੂਬਰ ਦੋ ਹਜ਼ਾਰ ਚੌਵੀ।
ਉਹ, ਇਹ ਤਾਂ ਬਹੁਤ ਨੇੜੇ ਹੈ।
ਹਾਂਜੀ, ਬਹੁਤ ਨੇੜੇ। ਤੇ ਸਰਕਾਰ ਨੇ ਬੜੀ ਸਖਤੀ ਨਾਲ ਕਿਹਾ ਹੈ ਕਿ ਇਸ ਤਾਰੀਖ ਤੋਂ ਬਾਅਦ, ਮਤਲਬ ਨੌਂ ਅਕਤੂਬਰ ਨੂੰ, ਕੋਈ ਐਪਲੀਕੇਸ਼ਨ ਸਵੀਕਾਰ ਨਹੀਂ ਹੋਣੀ, ਸਿਸਟਮ ਹੀ ਬੰਦ ਹੋ ਜਾਣਾ ਹੈ।
ਅੱਛਾ, ਤਾਂ ਮਤਲਬ ਕੋਈ ਲੇਟ ਲਤੀਫੀ ਦੀ ਗੁੰਜਾਇਸ਼ ਨਹੀਂ।
ਬਿਲਕੁਲ ਨਹੀਂ। ਇਸ ਲਈ ਜਿਨ੍ਹਾਂ ਨੂੰ ਸੱਦੇ ਆਏ ਨੇ, ਉਹਨਾਂ ਨੂੰ ਫਟਾਫਟ ਕਾਰਵਾਈ ਕਰਨੀ ਚਾਹੀਦੀ ਹੈ।
ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਸੂਚਨਾ ਹੈ। ਕੈਨੇਡੀਅਨ ਇਮੀਗ੍ਰੇਸ਼ਨ ਸਿਸਟਮ ਡੈਡਲਾਈਨਾਂ ਨੂੰ ਲੈ ਕੇ ਬਹੁਤ ਸਖਤ ਹੁੰਦਾ ਹੈ। ਅੱਠ ਅਕਤੂਬਰ ਮਤਲਬ ਅੱਠ ਅਕਤੂਬਰ।
ਜਿਨ੍ਹਾਂ ਨੂੰ ਮੌਕਾ ਮਿਲਿਆ, ਉਹਨਾਂ ਲਈ ਇਹ ਸੁਨਹਿਰੀ ਮੌਕਾ ਹੈ, ਪਰ ਸਮੇਂ ਸਿਰ ਕੰਮ ਪੂਰਾ ਕਰਨਾ ਪਵੇਗਾ।
ਹਾਂ, ਕਿਉਂਕਿ ਕਾਗਜ਼ ਪੱਤਰ ਵੀ ਬਹੁਤ ਹੁੰਦੇ ਨੇ ਇਹਦੇ 'ਚ।
ਬਿਲਕੁਲ। ਦਸਤਾਵੇਜ਼ ਇਕੱਠੇ ਕਰਨੇ, ਫਾਰਮ ਭਰਨੇ, ਫੀਸਾਂ ਦੇਣੀਆਂ, ਇਹ ਸਭ ਕੁਝ ਅੱਠ ਅਕਤੂਬਰ ਤੋਂ ਪਹਿਲਾਂ ਪਹਿਲਾਂ ਹੋ ਜਾਣਾ ਚਾਹੀਦਾ ਹੈ। ਕੋਈ ਆਖਰੀ ਮਿੰਟ ਦੀ ਭੱਜਨੱਠ ਤੋਂ ਬਚਣ ਲਈ ਜਿੰਨੀ ਜਲਦੀ ਹੋ ਸਕੇ ਅਰਜ਼ੀ ਪੂਰੀ ਕਰਕੇ ਭੇਜ ਦੇਣੀ ਚਾਹੀਦੀ ਹੈ। ਪਰਿਵਾਰ ਨੂੰ ਇਕੱਠਾ ਕਰਨ ਦਾ ਮੌਕਾ ਹੈ, ਪਰ ਲਾਪਰਵਾਹੀ ਨਹੀਂ ਕਰਨੀ।
ਬਿਲਕੁਲ ਸਹੀ। ਤਾਂ ਸਾਰੇ ਸੰਬੰਧਿਤ ਪਰਿਵਾਰਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਅੱਠ ਅਕਤੂਬਰ। ਇਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਇਮੀਗ੍ਰੇਸ਼ਨ ਬਾਰੇ ਸਹੀ ਤੇ ਸਮੇਂ ਸਿਰ ਜਾਣਕਾਰੀ ਕਿੰਨੀ ਜ਼ਰੂਰੀ ਹੈ।
ਸਹੀ ਗੱਲ ਹੈ।
ਤਾਂ ਚਲੋ ਹੁਣ ਸਾਰੀ ਗੱਲਬਾਤ ਨੂੰ ਸਮੇਟਦੇ ਹਾਂ। ਅੱਜ ਆਪਾਂ ਤਿੰਨ ਮੁੱਖ ਖਬਰਾਂ ਤੇ ਗੱਲ ਕੀਤੀ।
ਹਾਂਜੀ।
ਪਹਿਲੀ, ਪੰਜ ਸੂਬਿਆਂ 'ਚ ਘੱਟੋ-ਘੱਟ ਤਨਖਾਹ ਵਧ ਰਹੀ ਹੈ, ਪਰ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ।
ਹਾਂ, ਓਨਟਾਰੀਓ, ਨੋਵਾ ਸਕੋਸ਼ੀਆ, ਪੀਈਆਈ, ਮੈਨੀਟੋਬਾ ਤੇ ਸਸਕੈਚੁਅਨ।
ਦੂਜੀ, ਐਲਐਮਆਈਏ ਤੇ ਫੋਰਨ ਵਰਕਰ ਪ੍ਰੋਗਰਾਮ ਬਾਰੇ ਸਰਕਾਰ ਨੇ ਕਿਹਾ ਕਿ ਇਹ ਜਾਰੀ ਰਹੇਗਾ, ਫਿਲਹਾਲ ਬੰਦ ਨਹੀਂ ਹੋ ਰਿਹਾ।
ਹਾਂ, ਭਾਵੇਂ ਬਹਿਸ ਜਾਰੀ ਰਹਿ ਸਕਦੀ ਹੈ।
ਤੇ ਤੀਜੀ, ਪੀਜੀਪੀ ਦੇ ਜਿਨ੍ਹਾਂ ਨੂੰ ਸੱਦੇ ਆਏ ਨੇ, ਉਹਨਾਂ ਲਈ ਅਰਜ਼ੀ ਜਮ੍ਹਾਂ ਕਰਾਉਣ ਦੀ ਆਖਰੀ ਮਿਤੀ ਅੱਠ ਅਕਤੂਬਰ ਦੋ ਹਜ਼ਾਰ ਚੌਵੀ ਹੈ। ਬਹੁਤ ਜ਼ਰੂਰੀ।
ਬਿਲਕੁਲ। ਇਹ ਤਿੰਨੇ ਖਬਰਾਂ ਮਿਲ ਕੇ ਇੱਕ ਤਸਵੀਰ ਬਣਾਉਂਦੀਆਂ ਨੇ। ਕੈਨੇਡਾ 'ਚ ਮੌਕੇ ਹੈਗੇ ਨੇ, ਕੰਮ ਦੇ ਵੀ, ਪਰਿਵਾਰ ਨੂੰ ਬੁਲਾਉਣ ਦੇ ਵੀ, ਪਰ ਨਾਲ ਹੀ ਹਾਲਾਤ ਤੇ ਨੀਤੀਆਂ ਲਗਾਤਾਰ ਬਦਲਦੇ ਰਹਿੰਦੇ ਨੇ। ਤਨਖਾਹਾਂ, ਮਹਿੰਗਾਈ, ਐਲਐਮਆਈਏ, ਪੀਜੀਪੀ ਦੀਆਂ ਡੈਡਲਾਈਨਾਂ, ਸਭ ਕੁਝ ਗੁੰਝਲਦਾਰ ਹੋ ਸਕਦਾ।
ਹਾਂਜੀ।
ਸੋ ਜਾਣਕਾਰੀ ਰੱਖਣਾ ਤੇ ਸਮੇਂ ਸਿਰ ਸਹੀ ਕਦਮ ਚੁੱਕਣਾ ਬਹੁਤ ਜ਼ਰੂਰੀ ਹੋ ਜਾਂਦਾ। ਤਨਖਾਹ ਵਾਧੇ ਦਾ ਐਲਾਨ ਭਵਿੱਖ ਲਈ ਹੈ, ਐਲਐਮਆਈਏ ਦੀ ਸਪਸ਼ਟਤਾ ਹੋਣ ਲਈ, ਤੇ ਪੀਜੀਪੀ ਦੀ ਡੈਡਲਾਈਨ ਦੱਸਦੀ ਹੈ ਕਿ ਨਿਯਮਾਂ ਦੀ ਪਾਲਣਾ ਕਿੰਨੀ ਅਹਿਮ ਹੈ।
ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸਾਰੀ ਗੱਲ ਸਮਝਾਈ। ਇਹ ਜਾਣਕਾਰੀ ਯਕੀਨਨ ਸਾਡੇ ਸੁਣਨ ਵਾਲਿਆਂ ਲਈ ਲਾਭਦਾਇਕ ਹੋਵੇਗੀ। ਤੇ ਜਾਂਦੇ-ਜਾਂਦੇ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ। ਜਿਵੇਂ ਅਸੀਂ ਦੇਖਿਆ ਕਿ ਕੈਨੇਡਾ 'ਚ ਆਰਥਿਕ ਹਾਲਾਤ, ਜਿਵੇਂ ਤਨਖਾਹਾਂ, ਮਹਿੰਗਾਈ, ਕਾਮਿਆਂ ਦੀ ਲੋੜ ਤੇ ਇਮੀਗ੍ਰੇਸ਼ਨ ਨੀਤੀਆਂ ਜਿਵੇਂ ਵਰਕਰ ਪ੍ਰੋਗਰਾਮ, ਪੀਜੀਪੀ, ਇਹ ਸਭ ਆਪਸ 'ਚ ਜੁੜੇ ਹੋਏ ਨੇ ਤੇ ਬਦਲਦੇ ਰਹਿੰਦੇ ਨੇ।
ਹੂੰ
ਤਾਂ ਭਵਿੱਖ ਵਿੱਚ ਇਹਨਾਂ ਬਦਲਦੇ ਹਾਲਾਤਾਂ ਦਾ ਪੰਜਾਬੀਆਂ ਦੇ ਕੈਨੇਡਾ ਜਾਣ ਤੇ ਉੱਥੇ ਵਸਣ ਦੇ ਤਜਰਬੇ ਤੇ ਕੀ ਅਸਰ ਪੈ ਸਕਦਾ ਹੈ? ਉਹਨਾਂ ਨੂੰ ਕਿਹੜੀਆਂ ਨਵੀਆਂ ਚੁਣੌਤੀਆਂ ਜਾਂ ਨਵੇਂ ਮੌਕੇ ਮਿਲ ਸਕਦੇ ਨੇ?
ਹਾਂ, ਇਹ ਇੱਕ ਦਿਲਚਸਪ ਸਵਾਲ ਹੈ ਜਿਸ ਤੇ ਵਿਚਾਰ ਕੀਤਾ ਜਾ ਸਕਦਾ ਹੈ।
ਇਸ ਬਾਰੇ ਸੋਚੋ ਜ਼ਰੂਰ। ਅੱਜ ਲਈ ਇੰਨਾ ਹੀ। ਅਗਲੀ ਵਾਰ ਫਿਰ ਮਿਲਾਂਗੇ ਨਵੀਂ ਜਾਣਕਾਰੀ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।